ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸ਼ਰਮਾ ਕਲੋਥ ਹਾਊਸ ਲੈ ਕੇ ਆਇਆ ਜੀ cemric ਕਾਟਨ ਦੇ ਸੂਟ। ਓਰੀਜਨਲ cemric ਕਾਟਨ ਰਹੇਗੀ ਇਹ, ਤੇ ਜਿਹੜਾ ਇਹਨਾਂ ਦਾ ਰੇਟ ਆ ਉਹ ਪੰਜ ਸੌ ਰੁਪਏ ਰਹੇਗਾ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੁੰਦਾ ਜੀ ਇਹ, ਪਿਓਰ cemric ਕਾਟਨ। ਹਲਕਾ ਹਲਕਾ ਆਪਾਂ ਨੈਕ ਦੇ ਉੱਪਰ ਵਰਕ ਕਰਵਾਇਆ ਜੀ, ਮਸ਼ੀਨ ਵਰਕ। ਡੇਲੀ ਵੇਅਰ ਤੇ ਕਾਲਜ ਵੇਅਰ ਲਈ ਪਰਫੈਕਟ ਹੁੰਦੇ ਨੇ ਜੀ ਇਹ ਵਾਲੇ ਸੂਟ। ਦੇਖੋ, ਸ਼ਰਟ ਤੇ ਬਾਟਮ ਬਹੁਤ ਪਿਆਰੇ ਨੇ ਤੇ ਦੁਪੱਟਾ ਪੂਰਾ ਖੁੱਲਾ ਡੁੱਲਾ ਮਿਲੇਗਾ ਤੁਹਾਨੂੰ। ਇਹ ਹੈਗੇ ਨੇ ਜੀ ਕਲਰ। ਜਲਦੀ ਜਲਦੀ ਨੀਚੇ ਦਿੱਤੇ ਨੰਬਰ ਤੇ ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਦੋ ਸੂਟਾਂ ਉੱਪਰ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਹਾਂਜੀ, ਦੇਖੋ ਕਲਰ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਲੈ ਸਕਦੇ ਹੋ। ਦੇਖੋ ਜੀ, ਵਰਕ ਵੀ ਬਹੁਤ ਪਿਆਰਾ ਕਰਵਾਇਆ ਆਪਾਂ, ਲਾਈਟ ਜਾਂ ਜਿਨ੍ਹਾਂ ਨੂੰ ਬਹੁਤ ਲਾਈਟ ਵਰਕ ਚਾਹੀਦਾ। ਤੇ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।